अहं तत्र वश्यया सोमि ਜਦੋਂ ਇੱਥੇ ਆਉਨੇ ਆ ਨਾ ਇਹ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਆ ਸਭਾ ਜੋ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਸਾਰੇ ਇਹੀ ਅਰਦਾਸ ਕੀਤੀ ਹੈ ਵੀ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਸ਼ੁਕ ਸ਼ਾਂਤੀ ਹੋਵੇ ਠੋਣੀ ਠੋਣੀ ਹੋਵੇ ਸ਼ੰਤਨ ਸ਼੍ਰੀ ਗੁਰੂ ਅੰਗਦ ਦੇ ਦਰ ਆ ਨਿਰੰਤਰ ਪਾਣੀ ਦਾ ਪ੍ਰਵਾਹ ਚੱਲਦਾ ਕਿੰਨਾ ਕੁ ਮਨਸਕੂ ਬਹੁਤ ਹੀ ਬਹੁਤ ਮੈਂ ਤਾਂ ਸਰਜੀਤ ਉਹੀ ਗੱਲ ਕਰ ਰਹੀ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਜੈਜੀ ਵੀ ਵਣਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸਵਾਦ ਅਸੀਂ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਪਰ ਇਹ ਤੋਂ ਉੱਤੇ ਕੁਝ ਨਹੀਂ ਹੈ ਜੀ ਘਰਬਾਣੀ ਤੋਂ ਉੱਤੇ ਕੁਝ ਨਹੀਂ ਹੈ ਕਿ ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ ਜੀ ਆਪਣੇ ਅੱਜ ਬਸ ਬਸ ਜੀ ਬਸ ਇੱਥੇ ਤੇ ਹੁੰਦੀ ਆ ਅਰਮਿਕ ਸ਼ੁਰੂਆਤ ਤੁਸੀਂ ਅੱਜ ਇੱਥੋਂ ਕਰ ਅੱਜ ਸਾਰੀ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ ਬਸ ਹਲਕਾ ਦਾ ਨੌ ਲੈ ਕੇ ਚਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗਰਵਾਣੀ ਦੇ ਵਿੱਚ ਜੋ ਪਾਵਰ ਆ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈਗੀ ਇਹ ਇਸ ਇਹ ਸਾਨ ਅਨਬਲੀਵेबल ਆ ਸਾਂਤਾਂ ਨੂੰ ਕੀ ਕਹਿਣਾ ਚਾਹੀਦਾ ਸਾਂਤਾਂ ਨੂੰ ਇਹੀ ਹੈ ਜੇ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਪਸ ਦੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁੱਗਣਾ ਚੋਗਣਾ ਪਿਆਰ ਮਿਲੇਗਾ ਨਫ਼ਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਹੋ ਉਹਦੇ ਨਾਲ ਜ਼ਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜ਼ਰੂਰ ਜੋੜੋ ਇਹ ਮੇਰੇ ਹੱਥ ਜੋੜ ਕੇ ਬੇਨਤੀ ਹੈ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਂਡ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ Punjabi Thank you. Subscribe to one India channel and never miss an update.